ਇਹਦੇ ਉੱਤੇ 1 ਗ੍ਰਾਮ 24 ਕੈਰਟ ਦੀ ਪਰਤ ਹੁੰਦੀ ਹੈ। ਜੇ ਤੁਸੀਂ ਇਹਨੂੰ ਤੇਜ਼ਾਬ 'ਚ ਵੀ ਪਾ ਲਓਗੇ ਤਾਂ ਵੀ ਨਹੀਂ ਖਰਾਬ ਹੋਣੀ। ਆਪਾਂ ਪਾ ਕੇ ਵੀ ਦਿਖਾਈ ਸੀ ਇੱਕ ਵਾਰ।
ਵੱਡੀ ਗੱਲ ਇਹ ਆ ਵੀ ਵੀਰੇ ਵੀ ਜੇ ਕੋਈ ਇਹਨੂੰ ਸਾਬਤ ਕਰ ਦੂਗਾ ਵੀ ਉੱਤੇ ਸੋਨਾ ਨਹੀਂ ਚੜਿਆ ਤਾਂ ਲੱਖ ਰੁਪਈਆ ਨਾਮ ਜਦੋਂ ਮਰਜ਼ੀ ਚੱਕ ਕੇ ਲੈ ਜਿਓ।
ਲੱਖ ਰੁਪਏ ਇਨਾਮ ਹੈ। ਤੇ ਆਹ ਦੇਖੋ ਹੁਣ ਇਦਾਂ ਦੀ ਚੈਨ ਹੈ, ਇਹ ਸਾਰੇ gold ਦੇ ਡਿਜ਼ਾਈਨ ਨੇ।
ਹਾਂ
ਇਹ ਹੁਣ ਆਪਾਂ gold 'ਚ ਵੀਰੇ ਬਣਾਉਂਦੇ ਆ, 2.5-3 ਲੱਖ ਦੀ ਚੈਨ ਬਣਦੀ ਹੈ। 30,000 ਰੁਪਏ ਇਕੱਲੀ ਬਣਵਾਈ ਪੈ ਜਾਂਦੀ ਹੈ ਜਿਹੜੀ ਤੁਹਾਡੀ ਵੇਸਟ ਹੈ।
ਜੀ।
ਇਹ ਵੀਰੇ ਸਾਰੀਆਂ 8-8 10-10 ਤੋਲੇ ਦੀਆਂ ਚੈਨਾਂ ਨੇ ਜਿਹੜੇ ਆਪਾਂ ਅੱਜ ਮੇਨ ਦਿਖਾਉਣ ਲੱਗੇ ਆ। ਤੇ ਆਹ ਦੇਖੋ, ਇਹ ਆਹ ਚੈਨ ਹੈ, ਇਹਦਾ weight 90 gram ਦਾ ਚੈਨ ਦਾ ਵਜਨ ਆ ਰਿਹਾ। ਤੇ ਅੱਜ 5.5 ਲੱਖ ਰੁਪਏ ਦਾ ਬਣਨੀ ਹੈ ਇਹ।
ਅੱਛਾ, ਜੇ ਸਾਰਾ A to Z ਸੋਨੇ ਦਾ ਬਣਵਾ ਲਈਏ ਤਾਂ ਕਿੰਨੇ ਚ ਪਊ ਇਹ?
ਹਾਂਜੀ, ਇਹ 5.5 ਲੱਖ ਰੁਪਏ ਦੀ ਬਣਨੀ ਹੈ ਵੀਰੇ।
ਤੇ ਊਂ ਕਿੰਨੇ ਦੀ ਪੈਣੀ ਆ ਇਹ?
ਇਹ ਆਪਣੇ ਕੋਲ ਸਿਰਫ 19,000 ਰੁਪਏ ਦੀ 2 ਗ੍ਰਾਮ gold ਦੇ ਨਾਲ। ਤੁਸੀਂ ਕੋਈ ਆਰਡਰ ਨਹੀਂ ਦੇਣਾ, ਸਾਡੇ ਕੋਲ ਹਰ ਤਰ੍ਹਾਂ ਦੀ ਵੈਰਾਈਟੀ ਤੇ ਹਰ ਸਾਈਜ਼ 'ਚ ਰੈਡੀ ਮਿਲ ਜਾਣੀ ਹੈ।
ਆਹ ਦੇਖ ਬੇਸ਼ੁਮਾਰ ਪਈ, ਇਹਨਾਂ ਚੋਂ ਪਸੰਦ ਨਾ ਆਇਆ ਤਾਂ ਫਿਰ
ਹਾਂ, ਇਹ ਤਾਂ ਸਿਰਫ ਸੈਂਪਲ ਨੇ ਇਹਦੇ ਵਿੱਚ। ਆਹ ਦੇਖੋ ਹੁਣ ਇਹ 45 ਗ੍ਰਾਮ ਦਾ ਕੜਾ ਵੀਰੇ, 1 ਇੰਚੀ ਚੌੜਾ।
ਕਿੰਨਾ ਹੋ ਗਿਆ? ਹਾਂ ਹਾਂ,
ਇਹ ਹੁਣ ਆਪਾਂ ਅੱਜ gold 'ਚ ਲੈਣ ਜਾਂਦੇ ਆ, ਆਪਾਂ ਨੂੰ ਲਗਭਗ 3.5-4 ਲੱਖ ਦਾ ਪੈਣਾ। ਤੇ ਇਹ ਆਪਣੇ ਕੋਲ ਮਿਲ ਜਾਣਾ ਸਿਰਫ 12,000 ਰੁਪਏ ਦਾ।
12,000 ਦਾ ਮਿਲ ਜਾਣਾ, ਪਰ ਗੱਲ ਵੀ ਵੱਡੀ ਹੋ ਜਾਣੀ ਆ। ਪਾ ਕੇ ਦੇਖ ਲਾਂ ਮੈਂ।
ਹਾਂਜੀ ਹਾਂਜੀ ਹਾਂਜੀ, ਤੁਹਾਡੇ ਨਾਲ ਆਹ ਦੇਖੋ, ਆਹ ਹੁਣ ਮੇਰੇ ਪਾਇਆ ਹੋਇਆ ਵੀਰੇ।
ਆਹ ਲੈ ਯਾਰ ਲੈ, ਕਿਉਂ ਬਣਦੀ ਨਾ ਟੌਰ? ਤੁਹਾਡੇ ਵੀ ਇਹੀ ਪਾਇਆ?
ਹਾਂ, ਮੇਰੇ ਵੀ ਇਹੀ ਪਾਇਆ ਹੋਇਆ। ਇਹ ਸਿਰਫ 9500 ਰੁਪਏ ਦਾ ਮਿਲ ਜਾਣਾ, ਨਾ ਇਹਨੂੰ ਕੁਝ ਖਰਾਬ ਹੋਣਾ ਨਾ ਕੁਛ। ਤੇ ਅੱਜ 20 ਲੱਖ ਦਾ ਸੈੱਟ ਪੈਣਾ ਤੇ ਇੱਕ ਵਾਰ ਵਿਆਹ 'ਚ ਪੈਣਾ ਨਹੀਂ।
ਡਾਇਮੰਡ
ਤੇ
ਪੈਣਾ ਨਹੀਂ ਨਾ ਪਾ ਕੇ ਕੌਣ ਤੁਰਿਆ ਫਿਰਦਾ?
ਇਹ ਸਿਰਫ ਆਪਣੇ ਕੋਲ 20-25 ਹਜ਼ਾਰ ਰੁਪਏ ਦਾ ਮਿਲ ਜਾਣਾ, ਤੇ ਪਾ ਕੇ ਜਦੋਂ ਮਰਜ਼ੀ ਅੱਧੇ ਪੈਸਿਆਂ ਦੇ ਵਿੱਚ ਚੇਂਜ ਕਰ ਲਓ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਲੁਧਿਆਣੇ ਦੇ ਵਿੱਚ ਆਇਆ ਹੋਇਆ ਫੁਹਾਰਾ ਚੌਂਕ ਤੇ ਭਾਰਤ ਪੈਟਰੋਲੀਅਮ ਦੇ ਸਾਹਮਣੇ ਅਨਮੋਲ ਜਿਊਲਰ ਵਾਲੇ ਸੋਨੇ ਦੇ ਪੱਤਰੇ ਵਾਲੇ ਗਹਿਣੇ ਮਿਲਣੇ ਆ ਤੁਹਾਨੂੰ। ਮਤਲਬ ਉੱਤੇ ਸੋਨਾ ਚੜਿਆ ਹੋਊਗਾ ਪੱਤਰੇ ਦੇ ਰੂਪ ਦੇ ਵਿੱਚ, ਕਿਸੇ ਤੇ 1 ਗ੍ਰਾਮ, ਕਿਸੇ ਤੇ ਅੱਧਾ ਗ੍ਰਾਮ, ਕਿਸੇ ਮਤਲਬ ਉਸ ਆਕਾਰ ਦੇ ਹਿਸਾਬ ਦੇ ਨਾਲ। ਮਤਲਬ ਕਹਿ ਸਕਦੇ ਹਾਂ ਕਿ ਜੇ ਉਹੋ ਜਿਹੇ ਗਹਿਣੇ ਅਸਲ 'ਚ ਹੂਬਹੂ ਸਾਰੇ ਸੋਨੇ ਦੇ ਜਾਂ ਹੀਰਿਆਂ ਦੇ ਰੂਪ 'ਚ ਲੈਣੇ ਹੋਣ ਤਾਂ ਲੱਖਾਂ ਦੇ ਬਣਨਗੇ, ਪਰ ਜਿਹੜੇ ਇੱਥੋਂ ਗਹਿਣੇ ਲੈਣੇ ਆ ਉਹ ਤੁਹਾਨੂੰ ਸਸਤੇ ਭਾਅ 'ਚ ਮਿਲ ਜਾਣੇ ਕੁਝ ਹਜ਼ਾਰਾਂ 'ਚ। ਮੰਨ ਕੇ ਚਲੋ ਕੜਾ ਅਗਰ ਊਂ ਬਣਾਉਣਾ ਹੋਵੇ ਤਾਂ 2.5-3 ਲੱਖ ਦਾ ਬਣਦਾ ਸੋਨੇ ਦਾ, 8-9 ਤੋਲੇ ਵੱਧ ਦਾ, ਤੇ ਇਹ ਇੱਥੋਂ ਮਿਲ ਜਾਣਾ ਤੁਹਾਨੂੰ 7-8 ਹਜ਼ਾਰ ਤੋਂ ਸ਼ੁਰੂ ਹੋ ਜਾਣਾ। ਆਜੋ ਅੰਦਰ ਚੱਲਦੇ ਆ, ਬਹੁਤ ਸਾਰੀ ਵੈਰਾਈਟੀ ਆ, ਗੱਲਬਾਤ ਕਰਦੇ ਆ। ਮਤਲਬ ਐਸੇ ਗਹਿਣੇ ਜੇ ਤੁਸੀਂ ਕੱਟ ਕੇ ਦੇਖੋਗੇ ਵਿੱਚੋਂ ਤਾਂ ਫਿਰ ਤੁਹਾਨੂੰ ਪਛਾਣ ਆਊਗੀ ਵੀ ਵਿੱਚ ਕੀ ਆ, ਅਦਰਵਾਈਜ਼ ਤੁਹਾਨੂੰ ਸੋਨਾ ਹੀ ਲੱਗੂਗਾ ਤੇ ਉੱਤੇ ਸੋਨਾ ਹੀ ਚੜਿਆ ਹੋਊਗਾ। ਆਓ ਚੱਲੀਏ। ਤੇ ਆਹ ਦੇਖ ਲਓ ਦਰਸ਼ਕੋ, ਕੜੇ ਪਏ ਆ, ਤੇ ਜੇ ਊਂ ਲੈਣੇ ਹੋਣ ਤਾਂ ਲੱਖਾਂ ਦੇ ਆ, ਤੇ ਜਿਹੋ ਜਿਹਾ ਕਹੋਗੇ ਡਿਜ਼ਾਈਨ ਉਹੋ ਜਿਹਾ ਹੀ ਤੁਹਾਨੂੰ ਲਗਭਗ ਇੱਥੇ ਮਿਲ ਜਾਣਾ ਆ। ਛਾਪਾਂ, ਛੱਲੇ, ਚੈਨਾਂ, ਬ੍ਰੈਸਲੇਟ, ਮੁੰਦਰੀਆਂ ਵਗੈਰਾ ਕਈ ਕੁਛ, ਕੁੜੀਆਂ ਦੇ, ਮੁੰਡਿਆਂ ਦੇ, ਹਰ ਉਮਰ ਦੇ ਲਈ ਜੋ ਕਲਾਸਿਕ ਡਿਜ਼ਾਈਨ ਚੱਲਦੇ ਸੀ ਉਹ ਵੀ ਤੁਹਾਨੂੰ ਇੱਥੋਂ ਮਿਲ ਜਾਣੇ ਆ। ਤੇ ਵੀਰਾ ਮਨੀਸ਼ ਆਪਣੇ ਨਾਲ। ਵੀਰੇ ਸਤਿ ਸ੍ਰੀ ਅਕਾਲ, ਕੀ ਹਾਲ ਨੇ?
ਸਤਿ ਸ਼੍ਰੀ ਅਕਾਲ ਵੀਰੇ।
ਚੜ੍ਹਦੀ ਕਲਾ।
ਠੀਕ ਹੈ, ਹਾਂਜੀ, ਚੜ੍ਹਦੀ ਕਲਾ ਵੀਰੇ।
ਤੇ ਆਹ ਕਾਹਦੇ ਵਾਸਤੇ? ਮੇਰੇ ਵਾਸਤੇ?
ਇਹ ਹਾਂ ਤੁਹਾਡੇ ਲਈ ਤਾਂ ਬਣਾਈਆਂ ਨੇ।
ਅੱਛਾ,
ਇਹ ਵੀਰੇ ਸਾਰੀਆਂ 8-8 10-10 ਤੋਲੇ ਦੀਆਂ ਚੈਨਾਂ ਨੇ ਜਿਹੜੇ ਆਪਾਂ ਅੱਜ ਮੇਨ ਦਿਖਾਉਣ ਲੱਗੇ ਹਾਂ। ਤੇ ਆਹ ਦੇਖੋ, ਇਹ ਆਹ ਚੈਨ ਹੈ, ਇਹਦਾ weight 90 gram ਦਾ ਚੈਨ ਦਾ ਵਜਨ ਆ ਰਿਹਾ। ਤੇ ਅੱਜ 5.5 ਲੱਖ ਰੁਪਏ ਦਾ ਬਣਨੀ ਹੈ ਇਹ।
ਅੱਛਾ, ਜੇ ਸਾਰਾ A to Z ਸੋਨੇ ਦਾ ਬਣਵਾ ਲਈਏ ਤਾਂ ਕਿੰਨੇ ਚ ਪਊ ਇਹ?
ਹਾਂਜੀ, ਇਹ 5.5 ਲੱਖ ਰੁਪਏ ਦੀ ਬਣਨੀ ਹੈ ਵੀਰੇ।
ਤੇ ਉਹ ਕਿੰਨੇ ਦੀ ਪੈਣੀ ਹੈ ਇਹ?
ਇਹ ਆਪਣੇ ਕੋਲ ਸਿਰਫ 19,000 ਰੁਪਏ ਦੀ 2 ਗ੍ਰਾਮ gold ਦੇ ਨਾਲ।
2 ਗ੍ਰਾਮ gold ਵੀ ਤੇ 19,000 ਦੀ।
19,000 ਰੁਪਏ ਦੀ।
ਉੱਤੇ ਸੋਨਾ ਚੜਿਆ। ਦੂਜੀ ਗੱਲ, ਉਹ ਗਾਰੰਟੀ ਉਵੇਂ ਆ ਵੀ 5 ਸਾਲਾਂ ਦੇ ਅੰਦਰ ਅੰਦਰ?
ਸੇਮ ਉਹੀ ਗੱਲ ਹੈ ਕਿ 5 ਸਾਲਾਂ ਜਦੋਂ ਮਰਜ਼ੀ ਵਧਾ ਕੇ ਤੁਸੀਂ ਲੈ ਸਕਦੇ ਹੋ।
ਲਿਖ ਦੁਹਰਾ ਦਿਓ ਜੀ।
ਇਹਦੇ ਵਿੱਚ ਆਪਣੇ ਕੋਲ ਹਲਕੀਆਂ ਚੈਨਾਂ ਵੀ ਨੇ ਤੇ ਭਾਰੀਆਂ, ਲੇਡੀਜ਼ ਜੈਂਟ ਜਿਵੇਂ ਸਾਰੀਆਂ ਦਿਖਾਈਆਂ ਸੀ, ਆਹ ਦੇਖੋ।
ਹਲਕੀਆਂ ਨਾਰਮਲ ਵੀ ਹੈਗੀਆਂ ਵਾ, ਵੱਡੀਆਂ ਛੋਟੀਆਂ, ਮਤਲਬ ਵੀ 5 ਸਾਲਾਂ ਦੇ ਅੰਦਰ ਅੰਦਰ ਤੁਸੀਂ ਵਟਾ ਕੇ ਅੱਧ ਮੁੱਲ 'ਚ ਹੋਰ ਪ੍ਰੋਡਕਟ ਲਿਜਾ ਸਕਦੇ ਹੋ। ਤੇ ਉਦਾਂ ਗਾਰੰਟੀ ਵਾਰੰਟੀ ਇਹਦੀ ਕੋਈ?
ਬਿਲਕੁਲ, ਆਹ ਦੇਖੋ। ਇਹਦੀ ਵੀਰੇ ਪਹਿਲੀ ਤਾਂ 1 ਗ੍ਰਾਮ gold ਦੀ ਗਾਰੰਟੀ ਹੁੰਦੀ ਹੈ।
ਜੀ।
ਜੇ ਕੋਈ ਕਵੇ ਕਿ ਇਹ ਤੇ gold ਨਹੀਂ ਪਾਲਿਸ਼ ਹੈ, ਤੇ ਆਪਾਂ ਫ੍ਰੀ ਦੇ ਦਿੰਦੇ ਹਾਂ, ਅਗਲਾ ਸਾਬਿਤ ਕਰ ਦੇ ਕਿ ਇਹ ਪਾਲਿਸ਼ ਵਾਲਾ ਸਮਾਨ ਹੈ।
ਹਾਂ,
ਇਹਦੇ ਉੱਤੇ 1 ਗ੍ਰਾਮ 24 ਕੈਰਟ ਦੀ ਪਰਤ ਹੁੰਦੀ ਹੈ। ਜੇ ਤੁਸੀਂ ਇਹਨੂੰ ਤੇਜ਼ਾਬ 'ਚ ਵੀ ਪਾ ਲਓਗੇ ਤਾਂ ਵੀ ਨਹੀਂ ਖਰਾਬ ਹੋਣੀ। ਆਪਾਂ ਪਾ ਕੇ ਵੀ ਦਿਖਾਈ ਸੀ ਇੱਕ ਵਾਰ।
ਵੱਡੀ ਗੱਲ ਇਹ ਆ ਵੀ ਵੀਰੇ ਵੀ ਜੇ ਕੋਈ ਇਹਨੂੰ ਸਾਬਤ ਕਰ ਦੂਗਾ ਵੀ ਉੱਤੇ ਸੋਨਾ ਨਹੀਂ ਚੜਿਆ ਤਾਂ ਲੱਖ ਰੁਪਈਆ ਨਾਮ, ਜਦੋਂ ਮਰਜ਼ੀ ਚੱਕ ਕੇ ਲੈ ਜਿਓ।
ਲੱਖ ਰੁਪਏ ਇਨਾਮ ਹੈ। ਤੇ ਆਹ ਦੇਖੋ ਹੁਣ ਇੱਦਾਂ ਦੀ ਚੈਨ ਹੈ, ਇਹ ਸਾਰੇ gold ਦੇ ਡਿਜ਼ਾਈਨ ਨੇ।
ਹਾਂ
ਇਹ ਹੁਣ ਆਪਾਂ gold 'ਚ ਵੀਰੇ ਬਣਾਉਂਦੇ ਆ, 2.5-3 ਲੱਖ ਦੀ ਚੈਨ ਬਣਦੀ ਹੈ, 30,000 ਰੁਪਏ ਇਕੱਲੀ ਬਣਵਾਈ ਪੈ ਜਾਣੀ ਹੈ ਜਿਹੜੀ ਤੁਹਾਡੀ ਵੇਸਟ ਹੈ।
ਜੀ।
ਪਰ ਆਪਣੇ ਕੋਲ ਸਿਰਫ ਤੁਹਾਨੂੰ ਇੱਦਾਂ ਦੀ ਚੈਨ 9500 ਰੁਪਏ ਦੀ ਮਿਲ ਜਾਣੀ ਹੈ।
ਬਣਵਾਈ ਭਾਵੇਂ ਉਹ ਸੋਨੇ ਦੀ ਹੋਵੇ ਤੇ ਭਾਵੇਂ ਪਿੱਤਲ ਦੀ, ਮੁੱਲ ਉਨਾ ਹੀ ਲੱਗਣਾ।
ਸਾਰੇ ਕਾਰੀਗਰ ਵੀਰੇ ਉਹੀ ਹੈ ਜਿਹੜੇ ਆਪਣੇ ਸੋਨੇ ਦੇ ਕਾਰੀਗਰੀ ਸਾਡੇ ਰੱਖੇ ਹੋਏ ਆ, ਜਿਹੜਾ ਸੋਨੇ ਦਾ ਸਮਾਨ ਬਣਾਉਂਦੇ ਆ। ਸਾਡਾ ਉਹ ਆਰਡਰ ਦਾ ਸੋਨੇ ਦਾ ਸਮਾਨ ਵੀ ਬਣਾਉਂਦੇ ਨੇ।
ਗੋਪੀ ਵੀਰੇ ਆਹ ਦਿਖਾ ਦੇ ਚੈਨਾਂ ਯਾਰ, ਆਹ ਬਾਹਲੀਆਂ ਸੋਹਣੀਆਂ। ਇਹ ਤਾਂ ਹੋ ਗਈਆਂ ਮੋਟੀਆਂ, ਹੁਣ ਇੰਨੀਆਂ ਮੋਟੀਆਂ ਤਾਂ ਹਰੇਕ ਪਾਉਂਦਾ ਵੀ ਨਹੀਂ ਹਨਾ, ਤੇ ਕਈਆਂ ਨੂੰ ਹੋਏ ਆਦਤ ਦਰਮਿਆਨੀ ਜੀ, ਤੇ ਉਹ ਜਿਹੀਆਂ ਦਿਖਾਓ ਕੁਛ।
ਹਾਂਜੀ, ਹਰੇਕ ਬੰਦਾ ਨਹੀਂ ਪਾਉਂਦਾ। ਹਾਂਜੀ ਵੀਰੇ, ਬਿਲਕੁਲ ਬਿਲਕੁਲ। ਜਿਵੇਂ ਹਾਂਜੀ ਆਹ ਦੇਖੋ, ਹਾਂ ਇਹ ਸਾਰੇ ਬੰਦੇ ਲਈ ਚੈਨਾਂ ਨੇ।
ਇਹ ਬੰਦਿਆਂ ਵਾਸਤੇ ਸੀ ਜੀ।
ਆਹ ਦੇਖੋ ਵੀਰੇ, ਇਹ ਨੋਰਮਲ ਚੈਨਾਂ ਜਿਹੜੀਆਂ ਆਪਣੀ ਰੂਟੀਨ ਵੇਅਰ ਚੱਲਦੀਆਂ ਨੇ, 9500, 2-2.5 ਤੋਲੇ ਦੀ ਚੈਨ ਹੈ। ਇਹ ਰੇਟ ਸਿਰਫ 9000 9500 ਦਾ ਰਹਿਣ ਵਾਲਾ।
ਜੀ।
ਉਸ ਤੋਂ ਬਾਅਦ ਜੇ ਆਪਾਂ ਲੇਡੀਜ਼ ਦੀਆਂ ਜਿਵੇਂ ਗਰਲਿਸ਼ ਚੈਨਾਂ, ਆਹ ਦੇਖੋ,
ਆ ਪਤਲੀਆਂ ਪਤਲੀਆਂ ਲੈ, ਇਹ ਕਿੰਨੇ ਕੁ ਦੀ ਹੋਊਗੀ?
ਇਹ ਦੇਖੋ ਹੁਣ ਇਹ ਸਿਰਫ 9000 ਰੁਪਏ। ਇਹਦੇ ਵਿੱਚ ਹੁਣ ਜਿਵੇਂ 9000 ਦਾ ਮੁੱਲ ਹੈ ਵੀਰੇ, 7500 ਰੁਪਏ ਦਾ ਤਾਂ ਸੋਨੇ ਚੜਿਆ ਹੋਇਆ।
ਤੇ ਮੈਂ ਤਾਂ ਜਿਹੜਾ ਉੱਤੇ ਸੋਨਾ ਚੜਿਆ ਵਾ ਇਹ ਲਹਿੰਦਾ ਤਾਂ ਨਹੀਂ ਗਾ?
ਹਾਂਜੀ, ਉਹ ਨਹੀਂ ਲਹਿੰਦਾ ਨਹੀਂ, ਉਹਦੀ ਗਾਰੰਟੀ ਹੁੰਦੀ ਹੈ ਪੂਰੀ, ਆਪਣੀ ਪੂਰੀ ਸਰਵਿਸ ਹੈ। ਇੱਕ ਵਾਰ ਗਾਹਕ ਆਪਣੇ ਤੋਂ ਲੈ ਕੇ ਗਿਆ, ਜਿਵੇਂ ਮਰਜ਼ੀ ਉਹਨੂੰ ਯੂਜ਼ ਕਰਦਾ, ਫਿਨਿਸ਼ਿੰਗ ਕਰਾਵੇ, ਚੇਂਜ ਕਰਾ ਲੇ ਹਾਫ ਰੇਟ 'ਤੇ, ਹਰ ਤਰ੍ਹਾਂ ਆਪਾਂ ਕਸਟਮਰ ਨੂੰ ਸਮਾਨ ਵੇਚ ਕੇ ਉਹਦੇ ਨਾਲ ਰਹਿਣਾ। ਤਾਂ ਹੀ 23 ਸਾਲ ਹੋ ਗਏ ਵੀਰੇ ਦੁਕਾਨ ਨੂੰ।
23 ਸਾਲ ਹੋ ਗਏ, ਵੱਡੇ ਕਹਿ ਲਓ ਕਿ ਉਹ ਮਨਾਉਣ ਵਾਲੇ 25 ਸਾਲਾਂ ਦੇ ਮਨਾਉਂਦੇ ਹੁੰਦੇ, ਕੀ ਆਉਂਦੇ ਆ, ਸਿਲਵਰ ਹੁੰਦੀ ਕਿਹੜੀ?
ਹਾਂਜੀ ਹਾਂਜੀ ਹਾਂਜੀ, ਸਿਲਵਰ ਜੁਬਲੀ ਉਹ ਹੋਣ ਵਾਲੀ ਹੈ।
ਹਾਂ, ਉਹ ਹੋਣ ਵਾਲੀ ਆ ਜੀ।
ਆਹ ਦੇਖੋ, ਇਸ ਕਰਕੇ ਜਿੰਨੀਆਂ ਵੀ gold ਦੇ ਵਿੱਚ ਡਿਜ਼ਾਈਨ ਹੈ, ਇਹ ਇੱਕ ਆਪਣਾ ਹੋਰ ਚੈਲੰਜ ਰਹਿੰਦਾ, ਜਿੰਨੀ ਦੇਰ ਇਹਨੂੰ ਬੰਦਾ ਕੋਈ ਕੱਟ ਕੇ ਜਾਂ ਰਗੜ ਕੇ ਨਹੀਂ ਦੇਖਦਾ, ਉਨੀ ਦੇਰ ਨਹੀਂ ਦੱਸ ਸਕਦਾ 1 ਗ੍ਰਾਮ ਵਾਲੀ ਹੈ ਕਿ ਪੂਰੇ ਸੋਨੇ ਦੀ ਹੈ, ਚਾਹੇ ਸੁਨਿਆਰਾ।
ਇੱਕ ਮੈਂ ਹੋਰ ਗੱਲ ਦੱਸ ਦਿਆਂ, 1 ਗ੍ਰਾਮ ਹੁਣ ਇਹਦੇ ਤੇ ਵੱਧ ਚੜਿਆ ਹੋ ਸਕਦਾ ਸੋਨਾ, 2 ਗ੍ਰਾਮ ਆ, ਤੇ ਕਿਸੇ ਤੇ ਅੱਧਾ ਗ੍ਰਾਮ ਵੀ ਹੋ ਸਕਦਾ ਜਿਹੜੀ ਛੋਟੀ ਚੀਜ਼ ਆ, ਜਿਵੇਂ ਮੰਨ ਕੇ ਚਲੋ ਇਹੀ ਮੰਨ ਲਈਏ ਉਦਾਹਰਨ ਦੇ ਤੌਰ ਤੇ।
ਇਹ ਤੇ 2 ਗ੍ਰਾਮ ਹੈ। ਹਾਂਜੀ ਹਾਂਜੀ। ਹੁਣ ਵੀਰੇ ਆਹ ਦੇਖੋ ਝੁਮਕੀਆਂ ਨੇ, ਹੁਣ ਇਹਨਾਂ ਦੇ ਇਹ ਹੁਣ 2500 3000 ਰੁਪਏ ਝੁਮਕੀ ਹੈ, 1 ਗ੍ਰਾਮ ਸੋਨਾ ਹੀ 7500 ਦਾ।
ਹਾਂ ਹਾਂ, 7500 ਇਹਦੀ ਪੋਸੀਬਲ ਨਹੀਂ।
ਇਹ ਪੋਸੀਬਲ ਨਹੀਂ ਕਿਉਂਕਿ ਇਹਦਾ ਆਕਾਰ ਛੋਟਾ, ਇਹ ਤੇ 200 250 300 ਮਿਲੀ ਸੋਨਾ ਚੜਿਆ ਹੁੰਦਾ।
ਹਾਂ, ਬਸ ਇਹ ਨਾ ਸਮਝੋ ਵੀ ਹਰੇਕ ਦੇ 1 ਗ੍ਰਾਮ ਹੋਊਗਾ, ਵੱਧ ਵੀ ਹੋ ਸਕਦਾ ਉਹਦੀ ਆਕਾਰ ਦੇ ਮੁਤਾਬਿਕ ਤੇ ਘੱਟ ਵੀ।
ਹਾਂ, ਆਕਾਰ ਦੇ ਸਾਹਮਣੇ।
ਤੇ ਵੀਰੇ ਆਪਾਂ ਕੜਿਆਂ ਵਾਲੇ ਪਾਸੇ ਕਰੀਏ ਸ਼ੁਰੂ।
ਹਾਂਜੀ ਇੱਧਰ। ਹਾਂਜੀ ਵੀਰੇ,
ਇਹ ਮਤਲਬ ਆਪਣੇ ਪੰਜਾਬ ਅਤੇ ਪੰਜਾਬ ਦੇ ਵਿੱਚ ਕੜਾ, ਇਹਦੀ ਅਹਿਮੀਅਤ ਆ।
ਕੜਾ ਤਾਂ ਸਭ ਤੋਂ ਜ਼ਰੂਰੀ ਹੈ। ਆਹ ਦੇਖੋ ਵੀਰੇ, ਇਹ 1 ਇੰਚੀ ਚੌੜਾ ਕੜਾ, ਤੇ ਇਹ ਦੇਖੋ, ਹੁਣ ਆਪਾਂ ਇਹਦਾ weight ਵੀ ਤੁਹਾਨੂੰ ਮੈਂ ਦਿਖਾਊਂਗਾ ਕਾਫੀ।
ਹਾਂ,
ਇਹਦੇ ਵਿੱਚ ਪਹਿਲੀ ਗੱਲ ਇੱਕ ਹੋਰ ਆ, ਗਾਹਕ ਕਈ ਵਾਰ ਪੁੱਛਦਾ ਕਿ ਅਸੀਂ ਆ ਕੇ ਆਰਡਰ ਦੇਣਾ, ਤੁਸੀਂ ਕੋਈ ਆਰਡਰ ਨਹੀਂ ਦੇਣਾ, ਸਾਡੇ ਕੋਲ ਹਰ ਤਰ੍ਹਾਂ ਦੀ ਵੈਰਾਈਟੀ ਤੇ ਹਰ ਸਾਈਜ਼ 'ਚ ਰੈਡੀ ਮਿਲ ਜਾਣੀ ਹੈ।
ਆਹ ਦੇਖ ਬੇਸ਼ੁਮਾਰ ਪਈ, ਇਹਨਾਂ ਚੋਂ ਪਸੰਦ ਨਾ ਆਇਆ ਤਾਂ ਫਿਰ
ਹਾਂ, ਇਹ ਤਾਂ ਸਿਰਫ ਸੈਂਪਲ ਨੇ ਇਹਦੇ ਵਿੱਚ। ਆਹ ਦੇਖੋ, ਹੁਣ ਇਹ 45 ਗ੍ਰਾਮ ਦਾ ਕੜਾ ਵੀਰੇ, 1 ਇੰਚੀ ਚੌੜਾ।
ਕਿੰਨਾ ਹੋ ਗਿਆ? ਹਾਂ ਹਾਂ,
ਇਹ ਹੁਣ ਆਪਾਂ ਅੱਜ gold ਲੈਣ ਜਾਂਦੇ ਹਾਂ, ਆਪਾਂ ਨੂੰ ਲਗਭਗ 3.5-4 ਲੱਖ ਦਾ ਪੈਣਾ, ਤੇ ਇਹ ਆਪਣੇ ਕੋਲ ਮਿਲ ਜਾਣਾ ਸਿਰਫ 12,000 ਰੁਪਏ ਦਾ।
12,000 ਦਾ ਮਿਲ ਜਾਣਾ, ਪਰ ਗੱਲ ਵੀ ਵੱਡੀ ਹੋ ਜਾਣੀ ਆ। ਪਾ ਕੇ ਦੇਖ ਲਾਂ ਮੈਂ।
ਹਾਂਜੀ ਹਾਂਜੀ ਹਾਂਜੀ, ਤੁਹਾਡੇ ਨਾਲ।
ਆ ਲੈ ਯਾਰ ਲੈ, ਕਿਉਂ ਬਣਦੀ ਨਾ ਟੌਰ?
ਆਹ ਦੇਖੋ, ਆਹ ਹੁਣ ਮੇਰੇ ਪਾਇਆ ਹੋਇਆ ਵੀਰੇ।
ਤੁਹਾਡੇ ਵੀ ਇਹੀ ਪਾਇਆ?
ਹਾਂ, ਮੇਰੇ ਵੀ ਇਹੀ ਪਾਇਆ ਹੋਇਆ। ਇਹ ਸਿਰਫ 9500 ਰੁਪਏ ਦਾ ਮਿਲ ਜਾਣਾ, ਨਾ ਇਹਨੂੰ ਕੁਝ ਹੋਣ ਖਰਾਬ ਹੋਣਾ ਨਾ ਕੁਛ। ਤੇ ਜਿਵੇਂ ਮਰਜ਼ੀ, ਅੱਜ ਕੱਲ੍ਹ ਮਾਹੌਲ ਵੀ ਨਹੀਂ ਹੈਗਾ ਸੋਨਾ ਪਾ ਕੇ ਘੁੰਮਣ ਦਾ, ਬੈਂਕਾਂ 'ਚ ਹੀ ਰੱਖਣਾ ਪੈਂਦਾ।
ਬਿਲਕੁਲ ਬਿਲਕੁਲ,
ਤੇ ਨਾਮ ਵਾਲੇ ਕੜੇ ਵੀ ਬਣਾ ਸਕਦੇ ਹਾਂ ਆਪਾਂ, ਆਪਣਾ ਨਾਮ ਲਿਖਾ ਸਕਦੇ ਹਾਂ, ਸਾਨੂੰ ਤੁਸੀਂ ਆਰਡਰ ਦੇ ਜਾਓ।
ਕਸਟਮਾਈਜ਼ ਕਰ ਦਿਓਗੇ?
ਕਸਟਮਾਈਜ਼ ਹਰ ਤਰ੍ਹਾਂ ਦਾ ਸਾਈਜ਼, ਡਿਜ਼ਾਈਨ, ਆਪਣੀ ਖੁਦ ਦੀ ਮੈਨੂਫੈਕਚਰਿੰਗ ਹੋਣ ਕਰਕੇ ਤੁਸੀਂ ਜਿੱਦਾਂ ਮਰਜ਼ੀ।
ਬਿਲਕੁਲ ਬਿਲਕੁਲ, ਤੁਹਾਡਾ ਸਾਰਾ ਆਪਦਾ ਹੀ ਢਾਂਚਾ ਇਹਨਾਂ ਦਾ। ਦਰਸ਼ਕੋ, ਇਹ ਇੱਕ ਮਤਲਬ ਇਹ ਤਾਂ ਹੋ ਗਿਆ ਵੱਧ ਰੇਟ ਵਾਲਾ ਵੀਰੇ ਕੜਾ, ਕੋਈ ਘੱਟ ਰੇਟ ਵਾਲਾ ਦੱਸੋ, ਸਟਾਰਟਿੰਗ ਵਾਲਾ ਕੋਈ।
ਹਾਂਜੀ ਹਾਂਜੀ, ਜਿਹੜਾ ਆਪਣੇ ਕੋਲ ਵੀਰੇ ਬਿਲਕੁਲ ਸਟਾਰਟ 9000 ਰੁਪਏ ਦਾ ਹੁੰਦਾ, ਉਹਦੇ ਉੱਤੇ 7500 ਰੁਪਏ ਸੋਨਾ, ਬਾਕੀ ਇਹਦਾ ਜਿਹੜਾ ਬੇਸ ਹੁੰਦਾ ਚਾਂਦੀ ਦਾ, ਤਾਂਬੇ ਦਾ।
ਹੂੰ
ਤੇ ਹੋਲਸੇਲ ਰੇਟ ਨੇ ਬਿਲਕੁਲ। ਜਿਹੜੇ ਹੋਲਸੇਲ ਦੇ ਵਿੱਚ ਵੀ ਸਮਾਨ ਲੈਣਾ ਚਾਹੁੰਦੇ ਆ, ਸਾਡੇ ਕੋਲ ਪੂਰੀ ਵੈਰਾਈਟੀ ਤੁਹਾਨੂੰ ਰੈਡੀ ਮਿਲਣੀ ਹੈ।
ਹੂੰ ਹਾਂ,
ਕਿਸੇ ਨੇ ਨਵਾਂ ਕੰਮ ਸ਼ੁਰੂ ਕਰਨਾ ਤੇ ਅਸੀਂ ਪੂਰੇ ਹਰ ਤਰੀਕੇ ਨਾਲ ਸਪੋਰਟ ਕਰਾਂਗੇ।
ਅੱਛਾ,
ਹਾਂਜੀ, ਜੈਨੂਅਨ ਰੇਟ ਤੇ ਉਸ ਤੋਂ ਬਾਅਦ ਪੂਰੀ ਵੈਰਾਈਟੀ।
ਇੱਕ ਕਿਸਮ ਦਾ ਫਰੈਂਚਾਈਜ਼ੀ ਸਿਸਟਮ ਹੀ ਹੋ ਗਿਆ।
ਫਰੈਂਚਾਈਜ਼ੀ ਸਿਸਟਮ ਲਓ ਤੁਸੀਂ, ਸਾਡੇ ਕੋਲ ਆਲਰੇਡੀ ਦੁਕਾਨਦਾਰ ਜੁੜੇ ਹੋਏ ਨੇ। ਆਹ ਦੇਖੋ ਵੀਰੇ।
ਇਹ ਆਪਣਾ ਮੋਹਾਲੀ 'ਚ ਵੀ ਸੌਖੇ ਨਾਲ ਸ਼ੋਰੂਮ ਹੈ ਨਾ
ਹਾਂਜੀ, ਮੋਹਾਲੀ 3B2 ਦੇ ਵਿੱਚ ਵੀ ਆਪਣਾ ਸ਼ੋਰੂਮ ਹੈ।
ਜੀ? ਆ ਇਹ ਤਾਂ ਨਗਾਂ ਵਾਲੀਆਂ ਯਾਰ, ਇਹ ਤਾਂ ਬਈ, ਇਹ ਤਾਂ ਲੈ ਮੇਰੇ ਤੇ ਯਾਰ ਉਂਗਲਾਂ ਹੀ ਬਹੁਤ ਮੋਟੀਆਂ, ਚਿਹਰੇ 'ਚ ਫਸਦੀਆਂ ਹੀ ਨਹੀਂ।
ਆਹ ਚੀਜ਼ ਦੇਖੋ ਵੀਰੇ, ਆਹ ਦੇਖੋ। ਨਹੀਂ, ਆਹ ਦੇਖੋ ਰਿੰਗਾ, ਤੁਹਾਨੂੰ ਸਾਰੇ ਸਾਈਜ਼ ਮਿਲਨੇ ਵੀਰੇ। ਇਹ ਆਹ ਦੇਖੋ, ਇਹ ਸਾਰੇ ਡਿਜ਼ਾਈਨ ਨੇ ਜਿਹੜੇ ਆਪਣੇ gold ਦੇ ਹੀ ਲੈ ਕੇ, ਪਿਓਰ gold ਦੇ ਡਿਜ਼ਾਈਨ ਲੈ ਕੇ।
ਆ ਯਾਰ ਲੈ, ਆ ਆ ਯਾਰ ਦੇਖ, ਕਿਉਂ ਅੱਗੇ ਜੱਜੀ ਬੀ ਲਈ ਦੇਖ ਦੇਖ ਕੇ ਹੈਰਾਨ ਹੋਈ ਜਾਣਾ ਯਾਰ, ਐਂ ਛਾਪਾਂ ਪਾਈਆਂ ਉਹਦੇ ਯਾਰ, 5 7, 4 ਇੱਧਰ ਚਾੜੀਆਂ, 4 ਇੱਧਰ ਚਾੜੀਆਂ, ਤੇ ਇੱਥੇ ਭਾਵੇਂ 5 5 ਚਾੜ ਲਈਏ।
ਇਹ ਵੀਰੇ ਸਾਡੀ ਜੁਐਲਰੀ ਨਾਲ ਲੋਕਾਂ ਦਾ ਸ਼ੌਂਕ ਵੀ ਪੂਰਾ ਹੋ ਰਿਹਾ ਤੇ ਸੇਫਟੀ ਵੀ ਹੈ, ਨਾ ਜੇਬ ਤੇ ਵੀ ਨਹੀਂ ਭਾਰ ਪੈ ਰਿਹਾ।
ਬੇ ਜੇਬੇ ਤੇ ਨਹੀਂ ਭਾਰ, ਦਿਮਾਗ ਤੇ ਕੋਈ ਲੋੜ ਨਹੀਂ ਵੀ ਆਪਣਾ ਸੋਨਾ ਰੱਖ ਕੇ ਭੁੱਲ ਗਏ, ਜੇ ਭੁੱਲ ਗਏ ਤਾਂ ਭੁੱਲ ਗਏ ਆ ਫਿਰ।
ਹਾਂਜੀ, ਉਸ ਤੋਂ ਬਾਅਦ ਆਪਾਂ ਹੁਣ ਕਿਤੇ ਬਾਹਰ,
ਹਾਂ, ਇਹਦਾ ਕਿਸ ਤੋਂ ਭਾਵੇਂ ਵਿਆਹ ਚ ਵਾਰ ਕੇ ਕਿਸ ਤੋਂ ਦੇ ਦਿਓ ਤਾਂ ਦੇ ਦਿਓ। ਹਾਂ
ਆਹ ਦੇਖੋ ਵੀਰੇ, ਤੁਹਾਨੂੰ ਜਿਵੇਂ ਆਪਾਂ ਬ੍ਰੈਸਲੇਟ ਦੇਖਦੇ ਨੇ ਹਰ ਵਾਰ, 4-4 5-5 ਤੋਲੇ ਦੇ ਬ੍ਰੈਸਲੇਟ ਨੇ।
ਜੀ ਵੀਰੇ ਜੀ।
ਤੇ ਇਹਦੇ ਵਿੱਚ ਹੁਣ ਆਪਣੇ ਕੋਲ 3-3 4-400 ਡਿਜ਼ਾਈਨ ਹਰ ਵਕਤ ਰੈਡੀ ਮਿਲਦਾ। ਆਪਾਂ ਵੀਡੀਓ 'ਚ ਤਾਂ ਸੈਂਪਲ ਹੀ ਦਿਖਾ ਸਕਦੇ ਹਾਂ।
ਸਾਰੇ ਖੁੱਲਣ ਲੱਗ ਗਏ ਤਾਂ ਆਪਾਂ ਅੱਧੀ ਰਾਤ ਇੱਥੇ ਹੋ ਜੂ।
ਹਾਂਜੀ, ਆਹ ਦੇਖੋ, ਇਹਦੇ ਵਿੱਚ ਸਾਰੀਆਂ ਚੈਨਾਂ
ਆਹ ਬ੍ਰੈਸਲੇਟ ਬਹੁਤ ਕਮਾਲ ਪਏ ਆ, ਚੈਨਾਂ ਹੋ ਗਈਆਂ ਤੇ ਆਹ ਹੋ ਗਏ ਝੁਮਕੇ। ਨਹੀਂ ਝੁਮਕੇ ਨਹੀਂ ਕੇ ਨਿਕੇ।
ਝੁਮਕੇ ਹੋ ਗਏ ਜੀ। ਇਹ ਹਰ ਤਰ੍ਹਾਂ ਦੇ ਡਬਲ, ਤਿੰਨ ਲਾਈਨ ਵਾਲੇ, ਸਿੰਗਲ। ਤੇ ਹੁਣ ਇੱਕ ਆਹ ਚੀਜ਼ ਮੈਂ ਤੁਹਾਨੂੰ ਦਿਖਾਣਾ।
ਇਹ ਚੂੜੀਆਂ ਹਾਂ ਯਾਰ ਬੜੀਆਂ ਸੋਹਣੀਆਂ।
ਹਾਂ, ਆਹ ਦੇਖੋ ਵੀਰੇ, ਇਹਦੇ ਚੂੜੀ ਦੇ ਉੱਪਰ ਚੂੜੀ ਦਾ ਕੀਤਾ ਹੋਇਆ ਹੈ। ਇਸ
ਆਹ ਨਮੂਨਾ ਬੜਾ ਤਕੜਾ ਪਾਇਆ ਬਾਈ, ਇਹ ਕਿੰਨਾ ਕੁ ਮਹਿੰਗਾ ਹੋਊਗਾ?
ਸਾਰੀ ਬ੍ਰਾਂਡਡ। ਇਹ ਵੀ ਵੀਰੇ ਆਪਣਾ ਸਾਰੇ ਕੋਈ ਮਹਿੰਗਾ ਹੈ ਹੀ ਨਹੀਂ ਮੈਂ।
ਇੱਥੇ ਲਿਖਿਆ ਰੇਟ? ਰੇਟ ਲਿਖਿਆ ਇੱਕ ਮਿੰਟ ਦੇਖਾਂ ਤਾਂ ਸਹੀ, ਇਹ ਮੈਨੂੰ ਲੱਗਦਾ ਵੀ ਇਹ ਹੈਗਾ 9000 ਦਾ ਹੀ, ਪਰ ਡਿਜ਼ਾਈਨ ਤਾਂ ਸਾ ਕਮਾਲ ਆ ਬਾਈ।
ਹਾਂਜੀ, ਸਾਰਾ ਇਹ ਸਾਰਾ ਵੀਰੇ gold ਦੀ ਮਸ਼ੀਨਾਂ ਤੇ ਵੀਰੇ ਬਣਦਾ, ਸੇਮ ਬਣਵਾਈ, ਸੇਮ ਮਿਹਨਤ ਬਣਦੀ ਹੈ ਜਿੰਨਾ ਸੋਨੇ ਨੂੰ।
ਮੈਨੂੰ ਲੱਗਦਾ ਸੀ 14-15 ਹਜ਼ਾਰ ਦਾ ਆਖਣਗੇ ਇਹ।
ਸੋਨੇ ਦੇ ਵਿੱਚ ਸਿਰਫ ਇਹੀ ਫਰਕ ਹੈ, ਇਹ ਸੋਨਾ ਪੂਰਾ ਸੋਨੇ ਦਾ, ਇਹਦੇ ਉੱਪਰ ਸੋਨਾ, ਬਾਕੀ ਸਾਰਾ ਕੁਝ ਮਿਹਨਤ।
ਇਹਦੇ ਉੱਪਰ ਸੋਨਾ ਮੈਂ ਬਸ।
ਆਹ ਦੇਖੋ, ਆਹ ਸੈੱਟ ਬਸ।
ਇਹ ਯਾਰ ਇਹਦੇ ਸੋਨੇ ਦਾ ਝੱਗਾ ਪਾਇਆ ਇਕੱਲਾ। ਹਾਂ,
ਆਹ ਦੇਖੋ ਵੀਰੇ, ਆਹ ਕੜੇ ਤੇ ਇਦਾਂ ਦੇ ਚੂੜੀਆਂ ਦਾ ਸੈੱਟ ਆਪਾਂ ਵਿਆਹ ਸ਼ਾਦੀ 'ਚ ਪਾ ਕੇ ਜਾਂਦੇ ਹਾਂ, 8-8 9-9 ਤੋਲੇ ਦਾ ਸੈੱਟ ਹੈ। ਇਹ ਦੋਨੋਂ ਚੀਜ਼ਾਂ ਤੁਹਾਨੂੰ 19,000 ਰੁਪਏ ਦੀ ਮਿਲ ਜਾਂਦੀਆਂ, ਚਾਰ ਚੂੜੀਆਂ, ਦੋ ਕੜੇ।
ਜਿੰਨੇ ਦੇ ਇੰਨੇ ਤੁਸੀਂ ਅਸਲੀ ਲੈਣੇ ਆ ਉਹ ਤਿੰਨ ਚਾਰ ਹੋਣੇ ਇਹਦੇ, ਭਾਵੇਂ ਤੁਸੀਂ ਇੱਥੋਂ ਤੱਕ ਗਜਰੇ ਵਾਂਗੂ ਪਾ ਲਓ,
ਜਿਵੇਂ ਮਰਜ਼ੀ ਤੁਸੀਂ ਵੈਰਾਈਟੀ ਬਣਾ ਕੇ ਲੈ ਕੇ ਜਾਂਦੇ ਨੇ ਕਸਟਮਰ। ਆਹ ਦੇਖੋ ਵੀਰੇ, ਡੇਲੀ ਵੇਅਰ ਰੂਟੀਨ ਵਾਲੇ 2500, 3000, 2000, ਇਸੀ ਰੇਟ ਕੱਲੀ ਕੱਲੀ ਚੀਜ਼ ਤੇ ਰੇਟ ਮਿਲਿਆ ਹੋਊਗਾ।
ਰੂਟੀਨ ਵਾਲੇ।
ਗਾਹਕ ਆ ਕੇ ਆਰਾਮ ਨਾਲ ਆਪਣੀ ਤਸੱਲੀ ਨਾਲ।
ਬਿਲਕੁਲ ਬਿਲਕੁਲ। ਕੋਈ ਗਿਫਟ ਵਾਲੀ ਸੁਵਿਧਾ ਕੋਈ ਹੈ ਕੋਈ?
ਹਾਂਜੀ, ਹਰੇਕ ਪਰਚੇਜ ਤੇ ਹੁਣ ਆਪਾਂ ਦੁਬਾਰਾ ਗਿਫਟ ਦੇਣਾ, ਜਿਹੜਾ ਵੀ ਬੰਦਾ ਸ਼ੇਅਰ ਕਰਕੇ ਆ ਰਿਹਾ ਤੇ ਉਹਨਾਂ ਨੂੰ ਨਾਲ ਗਿਫਟ ਮਿਲਣਾ ਹੀ ਮਿਲਣਾ ਸਾਡੇ ਕੋਲੋਂ ਕੰਪਲਸਰੀ।
ਜੀ। ਤੇ ਆਹ ਹੋ ਗਏ ਦੂਜੇ ਬਾਜੂ ਜੀ, ਬਿਲਕੁਲ।
ਹਾਂ, ਇਹ ਬਾਹੀਆਂ ਨੇ ਵੀਰੇ ਜੜਾਊ ਦੀਆਂ। ਆਹ ਦੇਖੋ,
ਇਹ ਆਪਦੇ ਆਪਦੇ ਧਰਮ ਜਾਂ ਕਲਚਰ ਮੁਤਾਬਕ ਹੈ ਨਾ।
ਇਹ ਜਿੰਨਾ ਵੀ ਵੀਰੇ ਮੋਤੀ ਵਗੈਰਾ ਲੱਗਿਆ ਹੋਇਆ ਸੋਨੇ ਵਾਲਾ ਹੀ ਲੱਗਿਆ ਹੋਇਆ, ਜਿਹੜਾ ਸੋਨੇ 'ਚ ਯੂਜ਼ ਹੁੰਦਾ। ਤੇ ਜੇ ਆਪਾਂ ਹੁਣ ਦੇਖੋ ਲੈਂਦੇ ਆ ਸੋਨੇ 'ਚ, ਕੱਲ੍ਹ ਨੂੰ ਤੁਸੀਂ ਜਦੋਂ ਵਾਪਸ ਕਰਨ ਜਾਣਾ, ਇਹ 'ਚ ਕਾਟ ਬਹੁਤ ਕੱਟੀ ਜਾਂਦੀ ਹੈ।
ਚਾਰ ਕੱਟੀਆਂ ਬਣਵਾਈ ਤਾਂ ਫਿਰ ਹੋ ਗਈ
ਇਹਨੇ ਬਣਵਾਈ ਗਈ, ਕਾਟ ਗਈ,
ਤੇ ਉਹ ਸਹੀ ਹੈ, ਅੱਧਾ ਰਹਿ ਜਾਂਦਾ ਬੰਦਾ ਸੋਹਣਾ।
ਅੱਧਾ ਅੱਧਾ ਮੁੱਲ ਰਹਿ ਜਾਂਦਾ। ਜਿਹੜੀ 2 ਲੱਖ 2.5 ਲੱਖ ਲਾਇਆ ਤੁਸੀਂ, ਲੱਖ 1.25 ਲੱਖ ਦੇ ਲਈ।
ਆਹ ਕਲਾਸਿਕ ਯਾਰ ਪੁਰਾਣੀਆਂ ਹੁੰਦੀਆਂ ਹੈ ਨਾ, ਇਹ ਬਾਹਲੀਆਂ ਸੋਹਣੀਆਂ ਪਿੱਪਲ ਪੱਤੀਆਂ ਵਾਲੀਆਂ।
ਆਹ ਦੇਖੋ, ਪੁਰਾਣੀਆਂ ਪੁਰਾਣੀਆਂ ਪਿੱਪਲ ਪੱਤੀ ਵਾਲੀਆਂ ਵੀਰੇ, ਸਾਰੇ 5000 ਰੁਪਏ ਦੀਆਂ।
ਇਹ ਕਿੰਨੇ ਕੁ ਦੀਆਂ? ਇਹ 5000 ਦਾ ਲੈ ਜੋੜਾ,
ਤੇ ਜਿੰਨੇ ਸਾਲ ਮਰਜ਼ੀ ਪਾ ਲੈਣ, ਆਪਣੀ ਗਰੰਟੀ ਹੈ ਕਿ ਕੁਝ ਖਰਾਬ ਹੋਇਆ ਤਾਂ ਸਾਨੂੰ ਦੇ ਕੇ ਚੇਂਜ ਕਰਕੇ ਲੈ ਜਿਓ। ਇੰਨੇ ਹੀ ਵਧੀਆ ਤਰੀਕੇ ਨਾਲ ਆਪਾਂ ਸਾਰੀ ਆਈਟਮ ਬਣਾਈ ਹੁੰਦੀ ਹੈ। ਆਹ ਦੇਖੋ।
ਜੈਨੂਨ ਕੰਮ ਆ ਇਹਨਾਂ ਦਾ। ਤੇ ਆਹ ਵੀਰੇ ਆਪਾਂ ਨਵੇਂ ਲਾਂਚ ਕੀਤੇ ਆ,
ਹਾਂ, ਇਹ ਸਾਰੀ ਨਵੀਂ ਵੀਰੇ ਕਲੈਕਸ਼ਨ ਲਾਂਚ ਕੀਤੀ ਹੈ ਜਿਹੜੀ gold ਦੇ ਵਿੱਚ।
ਇਹਨੂੰ ਕਹਿੰਦੇ ਕੀ ਆ? ਜੜਾਊ।
ਇਹ ਜੜਾਊ ਕਲੈਕਸ਼ਨ ਹੈ। ਇਹਦੇ ਨੀਚੇ ਪਿਓਰ ਚਾਂਦੀ ਹੈ, ਉੱਪਰ ਸੋਨੇ ਦੀ ਪਰਤ ਹੈ।
ਹਾਂ,
ਤੇ ਆ ਤੁਸੀਂ ਇੱਕ ਵਾਰ ਮੋਤੀ ਦੀ ਜੇ ਕੁਆਲਿਟੀ ਨਜ਼ਰ ਆ ਰਹੀ ਹੈ ਵੀਡੀਓ 'ਚ ਤੇ ਪਤਾ ਲੱਗੂਗਾ।
ਇਹ 31,000 ਦਾ
ਹਾਂਜੀ, ਇਹ 22,000 ਰੁਪਏ ਦਾ ਸੈੱਟ ਹੈ। ਇਹਦੇ ਵਿੱਚ ਤੁਹਾਨੂੰ ਸਾਡੇ ਸਿਲਵਰ ਕਾਪਰ ਮਿਕਸ ਵਾਲੇ ਵੀ ਡਿਜ਼ਾਈਨ ਮਿਲਣਗੇ ਤੇ ਪਿਓਰ ਸਿਲਵਰ ਹਾਲਮਾਰਕ ਵਾਲੇ ਵੀ ਡਿਜ਼ਾਈਨ ਮਿਲਣਗੇ।
ਜੀ। ਹਰ ਤਰ੍ਹਾਂ ਦੀ ਯਾਰ ਆਹ ਬੜੇ ਸੋਹਣੇ ਆ ਬਈ, ਇਹਨਾਂ ਦਾ ਮੁੱਲ ਕੋਈ ਨਹੀਂਗਾ। ਇਹ ਕੀ ਆ?
ਆਹ ਦੇਖੋ ਵੀਰੇ, ਕੁੰਡੀ ਵਾਲੇ ਟੌਪਸ ਜਿਹੜੇ ਆਪਣੇ ਚੱਲਦੇ ਆ ਹਮੇਸ਼ਾ ਰੈਗੂਲਰ ਪਾਉਣ ਚ, ਵਿਆਹ ਸ਼ਾਦੀ ਪਾਉਂਦੇ ਆ, ਡੇਲੀ ਵੇਅਰ ਪਾਉਂਦੇ ਆ। ਇਹ 3000 3500 ਰੁਪਏ ਦੀ ਰੇਂਜ 'ਚ ਰਹਿਣ ਵਾਲੇ ਨੇ।
ਆ ਸਾਰੇ ਆ ਗਏ ਹਨਾ, ਨਾਗ ਨੂਗ ਲੱਗੇ ਹੋਏ।
ਹਾਂ, ਇਹਦੇ ਵਿੱਚ ਦੇਖੋ ਕੋਈ ਹਰ ਤਰ੍ਹਾਂ ਦੀ ਬ੍ਰੈਡ।
ਕੀ ਤਾਂ ਕਿਹੜਾ ਪਸੰਦ ਆ ਜੇ ਤੁਹਾਨੂੰ ਹਨਾ।
ਹਾਂਜੀ, ਇਹ ਵੀਰੇ ਪੈਂਡਲ ਸੈੱਟ ਡੇਲੀ ਵੇਅਰ ਰੂਟੀਨ ਚ ਪਾਉਣ ਨੂੰ ਚੈਨ ਦੇ ਨਾਲ ਲੋਕਟ।
ਇਹ ਆ ਗਏ ਕਿਹੜੇ ਵੀਰੇ? ਲੋਕਟ ਟਾਈਪ।
ਫਿਰ ਆਪਣੇ ਕੋਲ ਬਾਲੀਆਂ,
ਇਹ ਵਾਲੀਆਂ ਆ ਗਈਆਂ ਲੈ। ਆ ਆ ਆ ਯਾਰ ਪਰਸ ਵਰਗੀਆਂ ਵਾਲੀਆਂ ਹੈ, ਇਹ ਵਿੱਚ ਪਰਸ ਵਾਂਗੂ ਲੈ।
ਇਹ ਅੱਜ ਕੱਲ੍ਹ ਵੈਸਟਰਨ ਵਾਂਗੂ ਚੱਲ।
ਇਹ ਕਿੰਨੇ ਕੁ ਦੀਆਂ ਹੋਣਗੀਆਂ?
ਇਹ ਵੀ 4000 ਦੀ ਰੇਂਜ 'ਚ ਰਹਿਣ ਵਾਲੀ ਵੀਰੇ।
ਆਹ ਦੇਖੋ ਗੱਲ, ਪਰਸ ਵਰਗੀਆਂ ਵਾਲੀਆਂ।
ਇਹ ਵੀ gold ਚੜਿਆ ਹੋਇਆ ਪੂਰਾ ਤੇ।
ਹੁਣ ਹਾਂਜੀ ਹਾਂਜੀ, ਆਪਣੇ ਕੋਲ ਕੋਈ ਵੀ ਸਾਰੀ ਜੁਐਲਰੀ ਤੇ gold ਚੜ੍ਹਿਆ ਮਿਲਣਾ। ਆਹ ਦੇਖੋ ਕੈਂਠੇ ਨਾ, ਆਹ ਦੇਖੋ ਸਾਰਿਆਂ ਤੇ, ਇਹ ਤੇ ਵੀ, ਇਹ ਤੇ ਵੀ, ਇਹ ਸਾਰਾ 1 ਗ੍ਰਾਮ gold ਚ ਬਣਿਆ ਹੋਇਆ।
ਆਹ ਕੈਂਠੇ ਵਾਲਾ ਪੁੱਛੇ ਤੇਰਾ ਨਾਂ, ਆਹ ਗਾਣੇ ਵਾਲੇ ਆ ਗਏ, ਇਹ ਵੀ ਸੋਨਾ ਚੜਿਆ।
ਫਿਨਿਸ਼ਿੰਗ ਦੇਖੋ ਤੁਸੀਂ।
ਇਹ ਫਿਰ ਅਸਲੀ ਵਾਲਾ ਗੱਲ ਬਣ ਜਾਣੀ ਆ, ਅੱਗੇ ਐਵੇਂ ਨਹੀਂ ਗੈਂਡੇ ਜੇ ਤੇ ਰੰਗ ਜਿਹਾ ਕਰਕੇ ਕਈ ਪਾਈ ਫਿਰਦੇ ਹੁੰਦੇ, ਇਹ ਅਸਲੀ ਕੈਂਠੇ ਵਾਲਾ ਬਣ ਜਾਣਾ ਕੰਮ।
ਹਾਂ, ਇਹ ਤਾਂ ਪੂਰਾ ਅਸਲੀ ਰੱਖਣਾ। ਦੇਖੋ ਸ਼ੇਰ ਵਾਲਾ ਡਿਜ਼ਾਈਨ, ਇਹ 'ਚ ਵੀ ਤੁਹਾਨੂੰ ਸਾਰੇ ਡਿਜ਼ਾਈਨ ਰੈਡੀ ਮਿਲਣੇ।
ਭਾਵੇਂ ਉਹਦਾ ਗੋਤਲ ਮੈਨੂਫੈਕਚਰ ਕਸਟਮਾਈਜ਼ ਵੀ ਕਰ ਸਕਦੇ ਹੋ।
ਇੱਕ ਸਪੈਸ਼ਲ ਚੀਜ਼, ਹਾਂਜੀ ਹਾਂਜੀ, ਗੋਤਲ।
ਤੇ ਆ ਬਾਬਾ ਦੀਪ ਸਿੰਘ ਦਿਖਾਇਓ ਮਾੜਾ ਜਿਹਾ ਨੇੜੇ ਕਰਕੇ। ਆਹ ਦੇਖੋ, ਇੱਕ ਮਿੰਟ ਮੈਂ ਟਿਕਾਉਣਾ ਇਹਨੂੰ ਗੋਪੀ ਵੀਰ, ਮਾੜਾ ਜਿਹਾ ਫੋਕਸ ਕਰ ਸਕੋਗੇ ਕਿ ਆ ਰਿਹਾ ਸਹੀ? ਇਹ ਦੇਖਿਓ, ਥੋੜੇ ਗੌਰ ਕਰਨੀ, ਬਰੀਕ ਵਾਲਾ ਤੇ ਬਾਬਾ ਦੀਪ ਸਿੰਘ ਜੀ ਦਾ ਸਰੂਪ ਬਣਾਇਆ ਇਹਨਾਂ ਨੇ, ਕਮਾਲ ਕੀਤੀ ਪਈ ਆ। ਇਹ ਕਾਹਦਾ ਤਕੜੀ ਧਾਤ ਆ
ਆਹ ਦੇਖੋ, ਇਹ ਵੀ ਚਾਂਦੀ ਤਾਂਬਾ ਮਿਕਸ ਹੈ ਵੀਰੇ, ਉੱਪਰ 1 ਗ੍ਰਾਮ ਸੋਨੇ।
ਜੀ?
ਆਹ ਦੇਖੋ ਬਾਜ ਵਾਲਾ ਖੰਡਾ, ਇਹ ਅਸੀਂ ਸਾਡੇ gold ਵਾਲੇ ਕਾਰੀਗਰ ਤੋਂ ਬਣਵਾਏ ਨੇ। ਆਹ ਦੇਖੋ ਆਪਣੇ ਖੰਡਾ ਸਾਹਿਬ, ਏਕ ਓਮਕਾਰ, ਤੁਹਾਨੂੰ ਇੱਕ ਤੋਂ ਇੱਕ ਕਲੈਕਸ਼ਨ ਮਿਲੂਗੀ ਸਾਰੇ।
ਬਿਲਕੁਲ। ਆਹ ਦੇਖ ਆ ਲੈ, ਇਹ ਅੱਗੇ ਹਾਥੀ ਦੰਦ ਜਿਹਾ ਪਾਉਂਦੇ ਹੁੰਦੇ ਸੀ ਹਨਾ।
ਹਾਂਜੀ ਹਾਂਜੀ,
ਇਹ ਹੈਗਾ 8000 ਦਾ
ਹਾਂ, ਇਹਦੇ ਵਿੱਚ ਆ ਦੇਖੋ, ਇਹ ਵੀਰੇ ਹੁਣ ਡਾਇਮੰਡ ਦਾ ਸੈੱਟ ਹੈ।
ਜੀ। ਆਹ ਯਾਰ ਤੇ ਡਾਇਮੰਡ
ਅੱਜ 20 ਲੱਖ ਦਾ ਸੈੱਟ ਪੈਣਾ ਤੇ ਇੱਕ ਵਾਰ ਵਿਆਹ 'ਚ ਪੈਣਾ ਨਹੀਂ, ਤੇ ਇਹ ਸਿਰਫ ਆਪਣੇ ਕੋਲ 20-25 ਹਜ਼ਾਰ ਰੁਪਏ ਦਾ ਮਿਲ ਜਾਣਾ, ਤੇ ਪਾ ਕੇ ਜਦੋਂ ਮਰਜ਼ੀ ਅੱਧੇ ਪੈਸਿਆਂ ਦੇ ਵਿੱਚ ਚੇਂਜ ਕਰ ਲਓ, ਜਦੋਂ ਤੁਹਾਡਾ ਸ਼ੌਂਕ ਪੂਰਾ ਹੋ ਗਿਆ।
ਪੈਣਾ ਨਹੀਂ ਨਾ ਪਾ ਕੇ ਕੌਣ ਤੁਰਿਆ ਫਿਰਦਾ। ਬਿਲਕੁਲ। ਇਹ ਲੈ ਕੇ ਰੀਲਾਂ ਰੂਲਾਂ ਭਾਵੇਂ ਤੁਹਾਡੇ ਘਰੇ ਅਸੈਸਰੀ ਬਣ ਜਾਣੀ ਹੈ।
ਬਿਲਕੁਲ ਬਿਲਕੁਲ, ਸਾਡੇ ਕੋਲ ਇਹ 25,000 ਰੁਪਏ ਦੀ ਰੇਂਜ ਹੈ ਵੀਰੇ, ਪੂਰਾ ਨੈਕਲਸ ਸੈੱਟ ਨਾਲ ਟਿੱਕਾ।
ਇਹ ਕਿੰਨੇ ਦਾ ਵੀਰੇ ਆਪਣੇ ਕੋਲੇ? ਸੋਹਣਾ ਬਹੁਤ ਆ
ਇਹਦੇ ਵਿੱਚ ਵੀਰੇ ਹੁਣ ਆਹ ਦੇਖੋ ਤੁਸੀਂ ਸੈੱਟ ਮੈਂ ਤੁਹਾਨੂੰ ਦਿਖਾਉਣਾ,
ਜੀ।
ਇਹਦੇ ਮੋਤੀ ਦੇਖੋ ਵੀਰੇ, ਸਾਰੇ gold ਦੇ ਵਿੱਚ ਜਿਹੜਾ ਯੂਜ਼ ਹੁੰਦੇ ਨੇ ਉਹੀ ਹੈ।
ਹਾਂ
ਸਾਡੇ ਕੋਲ ਕੋਈ ਵੀ ਕੰਮ ਉਹ ਨਹੀਂ ਮਿਲਣਾ ਕਿ ਤੁਹਾਨੂੰ ਕੋਈ ਜੱਜ ਕਰ ਸਕੇ ਕਿ ਇਹ ਪਿਓਰ gold ਨਹੀਂ ਹੈਗਾ।
ਜੀ ਜੀ। ਜਿਹੜੇ ਸੋਨੇ 'ਚ ਮੋਤੀ ਜਿਹੜਾ ਹੁੰਦੇ ਆ, ਉਹੀ ਮੋਤੀ ਆਪਾਂ ਇੱਥੇ ਵਰਤੇ।
ਸਾਰਾ ਕੁਝ ਸੇਮ ਹੈ, ਬਸ ਸਿਰਫ ਬੇਸ ਦਾ ਫਰਕ ਹੈ ਜੀ।
ਬੇਸ ਦਾ ਫਰਕ ਆ ਤੇ ਬੰਦੇ ਵੀ ਸਹੀ ਆ, ਇਹ ਉਹੀ ਆ, ਬਣਾਉਣ ਵਾਲੇ ਕਾਰੀਗਰ ਵੀ ਉਹੀ ਆ, ਜੈਨੂਅਨ ਵੀ ਕੰਮ ਆ, ਉਵੇਂ ਤੁਹਾਨੂੰ ਬਿੱਲ ਵਗੈਰਾ ਮਿਲੂਗਾ ਨਾ ਵੀਰੇ,
ਹਾਂਜੀ, ਕਾਰੀਗਰ ਵੀ ਹੋਏ ਨੇ। ਸਾਰਾ ਪੱਕਾ ਬਿੱਲ ਵੀਰੇ GST ਵਾਲਾ, ਨਾਲ ਗਾਰੰਟੀ ਤੇ ਨਾਲ ਐਕਸਚੇਂਜ ਜਿਹੜੀ ਹਾਫ ਰੇਟ ਤੇ ਸਾਰਾ ਕੁਝ ਮਿਲਣਾ ਕਸਟਮਰ ਨੂੰ।
GST ਵਾਲਾ ਜੀ।
ਆਹ ਦੇਖੋ ਹੁਣ ਇਦਾਂ ਦਾ 2.5-3 ਤੋਲਿਆਂ ਦਾ ਸੈੱਟ ਹੈ ਵੀਰੇ। ਆਹ ਦੇਖੋ ਵੀਰੇ, ਦੇਖੋ ਤੁਸੀਂ ਆਪਣਾ ਵਿਆਹ ਸ਼ਾਦੀ ਜਿਵੇਂ ਮਰਜ਼ੀ, 9500 ਰੁਪਏ ਦਾ ਇੱਕ ਸਾਰਾ।
ਆ ਯਾਰ ਬਹੁਤ ਸੋਹਣਾ ਲੈ, ਕਿਉਂ 9500 ਦਾ ਸਾਰਾ ਰੇਟ ਥੋੜੇ ਲੈ ਕੇ ਲਾਇਆ, ਚੰਗੀ ਗੱਲ ਆ। ਪਤਾ ਕੀ ਹੁੰਦਾ ਕਈ ਵਾਰੀ ਅਗਲਾ ਕਹਿੰਦਾ ਰੇਟ ਕੱਲੇ ਕੱਲੇ ਦਾ ਕਿਹੜਾ ਪੁੱਛੇ, ਉੱਤੇ ਲਿਖਿਆ ਅਗਲਾ ਆਪਦਾ ਅੰਦਾਜ਼ੇ 'ਚ ਮਨ ਜਾ ਲਾ ਲੈਂਦਾ ਵੀ ਚੱਲ ਆਪਾਂ ਆਹ ਲੈ ਲੈਂਦੇ ਆ।
ਹਾਂਜੀ, ਬਿਲਕੁਲ ਬਿਲਕੁਲ, ਸਾਡੇ ਇੱਕ ਚਾਹੇ ਬੱਚਾ ਆਵੇ ਕੋਈ ਵੀ ਆਵੇ, ਇੱਕੋ ਹੀ ਰੇਟ ਦੀ ਦੁਕਾਨਦਾਰੀ ਹੈ ਜੀ।
ਸਹੀ ਆ। ਤੇ ਆਹ ਕੌਣ ਪਾਉਂਦਾ ਹੋਊਗਾ ਯਾਰ ਇੰਨਾ ਭਾਰਾ?
ਇਹ ਵੀਰੇ ਰਾਣੀ ਹਾਰ ਵਾਂਗੂ ਬ੍ਰਾਈਡਲ ਸੈੱਟ ਨੇ ਕੁੰਦਨ ਦੇ ਵੀਰੇ।
ਹਾਂ
ਤੁਸੀਂ 10 ਲੱਖ ਦਾ ਅੱਜ ਸੈੱਟ ਲੈ ਲਿਆ, ਕੱਲ੍ਹ ਨੂੰ ਤੁਸੀਂ ਦੇਣ ਗਏ ਨਾ gold 'ਚ 6-7 ਲੱਖ ਰੁਪਏ ਮੁੱਲ ਰਹਿ ਜਾਂਦਾ। ਤੇ ਇਹ ਆਪਣੇ ਕੋਲ 40,000 ਰੁਪਏ ਦਾ ਸੈੱਟ ਹੈ। ਉਸ ਤੋਂ ਬਾਅਦ ਜਦੋਂ ਤੁਹਾਡਾ ਸ਼ੌਂਕ ਪੂਰਾ ਹੋ ਗਿਆ, ਸਾਲ 2 ਸਾਲ 3 ਸਾਲ ਨੂੰ ਫਿਰ ਅੱਧੇ ਪੈਸੇ ਚੇਂਜ ਕਰਾ ਸਕਦੇ, ਫਿਰ ਆਹ ਲੈ ਜਾਓ ਕੋਈ ਵੀ।
ਫਿਰ ਭਾਵੇਂ ਆਹ ਲੈ ਜਾਓ, ਉਦੋਂ ਜਿਹੜਾ ਰਿਵਾਜ ਚੱਲਿਆ ਆਹ ਵੀ ਯਾਰ ਬਹੁਤ ਘੈਂਟ ਆ।
ਹਾਂ, ਇਹ ਵੀ ਇਹਦੇ ਨਾਲ ਵੀ ਪੈ ਜਾਂਦਾ ਤੇ ਅਲੱਗ ਵੀ ਵੀਰੇ ਸਾਰੇ। ਇਹਦੇ ਵਿੱਚ ਵੀ ਘੱਟੋ ਘੱਟ, ਹਾਂ, ਇਹ ਵੀਰੇ ਘੱਟੋ ਘੱਟ ਆਪਣੇ ਕੋਲ 300-400 ਡਿਜ਼ਾਈਨ ਹਰ ਵਕਤ ਰੈਡੀ ਮਿਲਦਾ ਇਹਨਾਂ ਚੀਜ਼ਾਂ 'ਚ ਵੀ।
ਇਹ ਸ਼ਹਿਰਾਂ ਵਾਲੇ ਪਾਉਂਦੇ ਆ ਤੁਹਾਡੇ ਬਾਹਲੇ ਕਿ ਨਹੀਂ ਬਾਈ? ਤੇ ਤੁਹਾਨੂੰ ਮੈਂ ਦੱਸ ਦਿਆਂ ਗੋਪੀ ਵੀਰੇ, ਨਿਗਾਹ ਮਾੜੀ ਜਿਹੀ ਘੁਮਾ ਦਿਓ, ਬਹੁਤ ਕੁਛ ਚਾਂਦੀ ਦੇ ਬਰਤਨ ਵੀ ਤੁਹਾਨੂੰ ਮਿਲ ਜਾਣਗੇ, ਸੋਨੇ ਦੇ ਕਹੋਗੇ ਉਹ ਵੀ ਪਲੇਟਾਂ ਬਣਾ ਦੇਣਗੇ।
ਹਾਂਜੀ, ਇੱਕ ਇੱਧਰ ਵੀਰੇ ਆਪਾਂ ਤੋਂ
ਤੇ ਇੱਧਰਲੇ ਪਾਸੇ ਚਲੋ ਆਓ ਆਓ, ਇੱਧਰਲੇ ਪਾਸੇ ਬਹੁਤ ਵੱਡਾ ਸ਼ੋਰੂਮ ਆ ਇਹਨਾਂ ਦਾ, ਅਨਮੋਲ ਜਿਊਲਰ ਵਾਲਿਆਂ ਕੋਲੇ, ਲੁਧਿਆਣੇ ਆਏ ਹੋਏ ਆ ਆਪਾਂ।
ਤੇ ਗੱਲ ਫਿਰ ਲੁਧਿਆਣੇ ਦੇ ਹਿਸਾਬ ਨਾਲ ਹੀ ਆ ਫਿਰ, ਤੁਹਾਨੂੰ ਪਤਾ। ਤੇ ਕਿੱਥੋਂ ਸ਼ੁਰੂ ਕਰੀਏ?
ਇੱਧਰ ਵੀ ਸਾਰੇ ਕਲੈਕਸ਼ਨ ਤੁਹਾਨੂੰ ਇਹ ਨਹੀਂ, ਇਹ ਵੀ ਜੈਂਟਸ ਨੇ, ਲੇਡੀਜ਼ ਵਾਲੀਆਂ ਮੁੰਦਰੀਆਂ ਵੀ ਸਾਰੀਆਂ ਮਿਲਣਗੀਆਂ।
ਵਾਹ, ਇਹ ਲੇਡੀਜ਼ ਮੁੰਦਰੀਆਂ? ਹਾਂ ਜੀ। ਤੇ ਆਹ ਦੇਖੋ, ਆਹ ਬਰੀਕ ਬਰੀਕ ਆਹ ਕੀ ਆ?
ਆਹ ਵੀਰੇ ਦਿਖਾਣੇ ਸੀ ਮੈਂ ਸਪੈਸ਼ਲ, ਆਹ ਗੋਲ ਕੋਕੇ ਨੇ ਜੀ।
ਬਰੀਕ ਬਰੀਕ ਕੋਕੇ ਆ ਇਹ?
ਇਹ ਕੋਕੇ ਦੀ ਤਰ੍ਹਾਂ ਵੀ ਪੈ ਜਾਂਦੇ, ਟੋਪਸ ਦੀ ਤਰ੍ਹਾਂ ਵੀ ਪੈ ਜਾਂਦੇ ਨੇ ਇਹਦੇ ਵਿੱਚ।
ਅੱਛਾ, ਨੱਕ 'ਚ ਵੀ ਪਾ ਲਓ, ਭਾਵੇਂ ਕੰਨ 'ਚ ਪਾ ਲਓ, ਕਮਾਲ ਆ।
ਹਾਂਜੀ ਹਾਂਜੀ ਹਾਂਜੀ, ਦੋਨੇ ਇਹਦੇ ਵਿੱਚ ਸਾਰੀ ਕਲੈਕਸ਼ਨ ਆਪਣੇ ਕੋਲ, ਛੋਟੀ ਤੋਂ ਛੋਟੀ ਵੱਡੀ ਚੀਜ਼। ਆਹ ਦੇਖੋ ਇੱਦਾਂ ਦਾ ਜੜਾਊ ਸੈੱਟ।
ਜੜਾਊ ਸੈੱਟ ਲੈ
ਤੇ ਤੁਸੀਂ ਇੱਕ ਵਾਰ ਜੋ ਸੋਚ ਕੇ ਆਉਂਗੇ, ਤੁਹਾਨੂੰ ਆਪਣੇ ਕੋਲ ਇੱਥੇ ਰੈਡੀ ਮਿਲਣਾ। ਕਈ ਵਾਰ ਫੋਟੋ ਲੈ ਕੇ ਆਉਂਦੇ ਆ ਕਸਟਮਰ ਕਿ ਇੱਦਾਂ ਦਾ ਬਣ ਜੂ, ਉਹ ਆਪਣੇ ਕੋਲੋਂ ਕੁਦਰਤੀ ਮਿਲ ਹੀ ਜਾਂਦਾ, ਰੈਡੀ ਮਿਲ ਜਾਂਦਾ।
ਮਿਲੀ ਜਾਂਦਾ। ਵੈਰਾਈਟੀ ਵਾਲੀ ਇਕੱਠੀ ਕਰੀ ਬੈਠੇ ਆ ਯਾਰ, ਪਤਾ ਨਹੀਂ ਕਿੰਨੇ ਸਾਲ ਹੋ ਗਏ, 24 ਸਾਲ ਹੋ ਗਏ ਤੇ 24 ਸਾਲ ਹੋ ਗਏ ਉਦੋਂ ਦੇ ਲੱਗੇ ਪਏ ਆ ਇਕੱਠਾ ਕਰਨ, ਜੇ ਹੁਣ ਨਾ ਪੂਰਾ ਹੋਇਆ ਤਾਂ ਕਦੋਂ ਹੋਣਾ?
24 ਸਾਲ ਹੋ ਗਏ। ਆਹ ਦੇਖੋ ਵੀਰੇ ਕੁੰਡੀ ਵਾਲਾ।
ਇੱਕ ਮਿੰਟ ਵੀਰੇ, ਆਹ ਯਾਰ ਦਿਖਾਉਣ ਵਾਲੀ ਚੀਜ਼ ਰਹਿ ਗਈ ਆਪਣੀ।
ਹਾਂਜੀ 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 ਹਾਂਜੀ,
ਕਈ ਵਾਰੀ ਆਹ ਚੀਜ਼, ਆਹ ਚੀਜ਼ਾਂ, ਇਹ ਛੱਲੇ ਆ ਹਨਾ,
ਇਹ ਸਾਰੇ ਪੈਂਡੈਂਟ ਵੀਰੇ ਗਲ 'ਚ ਪਾਉਣ ਵਾਲੇ।
ਗਲ 'ਚ ਪਾਉਣ ਵਾਸਤੇ ਆ।
ਹਾਂਜੀ ਹਾਂਜੀ
ਉਹ ਛੱਲੇ ਟਾਈਪ ਵੀ ਬਣਾ ਦਿੰਦੇ ਹੋ, ਮੰਨ ਕੇ ਚਲੋ ਕੀ ਨੂੰ ਕਿਸੇ।
ਹਾਂਜੀ ਹਾਂਜੀ, ਛੱਲੇ ਦੇ ਵਿੱਚ ਸਾਰਾ ਕੁਝ ਬਣ ਜਾਂਦਾ।
ਇਹ ਚੀਜ਼ਾਂ ਵੀ ਆ ਗਈਆਂ। ਇੱਧਰ ਆਓ ਫਿਰ ਵੀਰੇ
ਆਹ ਸਾਰੀ ਲੇਡੀਜ਼ ਰਿੰਗਾਂ ਆ ਗਈਆਂ ਵੀਰੇ ਡੇਲੀ ਵੇਅਰ ਪਾਉਣ ਲਈ।
ਜੀ।
ਹੁਣ ਸਾਡੀਆਂ ਰਿੰਗਾਂ ਵੀ ਤੁਸੀਂ ਡੇਲੀ ਪਾ ਸਕਦੇ ਹੋ। ਆਹ ਦੇਖੋ, ਆਹ ਦੇਖੋ ਤੁਸੀਂ ਚੀਜ਼,
ਆਹ ਦੇਖੋ ਕਿਹੜਾ ਲੈ ਕਿਉਂ
ਏਡੀ ਏਡੀਆਂ ਰਿੰਗਾਂ, ਇਨੈਮਲ ਕੰਮ ਕੀਤਾ ਹੋਇਆ ਸਾਰਾ, ਜਿਹੜਾ gold ਦਾ ਕੰਮ।
ਬਰੀਕੀ ਨਾਲ ਕੰਮ ਹੋਇਆ। ਲੈ ਉਹਦੇ ਤਾਂ ਐਨਕ 2-3 ਨੰਬਰ ਦੀ ਲੱਗ ਗਈ ਹੋਊ ਜਿਹਨੇ ਬਣਾਇਆ ਵਾ, ਬਰੀਕੀ ਵਾਲਾ ਕੰਮ ਸੀਗਾ।
ਇਹ ਸਾਰੇ ਵੀਰੇ ਬੰਗਾਲੀ ਕਾਰੀਗਰ ਹੁੰਦੇ ਨੇ ਜਿਹੜੇ ਫਿਟਿੰਗ ਕਰਦੇ ਇਹਦੀ।
ਸਬਰ ਸੰਤੋਖ ਵਾਲੇ ਬੰਦੇ ਹੀ ਬਣਾ ਸਕਦੇ ਆ ਇਹ।
ਆਹ ਦੇਖੋ, ਇਹ ਬ੍ਰੈਸਲੇਟ 4-4 5-5 ਹਜ਼ਾਰ ਰੁਪਏ ਦੀ ਰੇਂਜ, ਜਿਵੇਂ ਮਰਜ਼ੀ ਤੁਸੀਂ ਇਹਨੂੰ ਯੂਜ਼ ਕਰੋ ਕੋਈ।
ਆਹ ਦੇਖੋ ਜੀ। ਬਿਲਕੁਲ, ਆਹ ਤਾਂ ਸਾਰੇ 2-2 2.5-2.5 ਹਜ਼ਾਰ ਵਾਲੇ ਆ ਨਾ।
ਹਾਂ, ਇਹ ਸਾਰੇ 3000 3500 ਦਾ। ਆਹ ਦੇਖੋ ਪੈਨ, ਇਹ ਵੀ ਡਾਇਮੰਡ ਦਾ ਪੈਂਡਲ ਸੈੱਟ ਹੈ।
ਆਹ ਕੀ ਆ?
ਇਹ ਵੱਡੀਆਂ ਵੱਡੀਆਂ ਕੰਪਨੀਆਂ ਦੇ ਡਿਜ਼ਾਈਨ ਨੇ ਡਾਇਮੰਡ ਦੇ, ਜਿਹੜੇ ਤੁਹਾਨੂੰ ਡੇਲੀ ਵੇਅਰ ਪਾਉਣ ਨੂੰ ਮਿਲਣੇ।
ਹਾਂ, ਲਾ ਲਓ ਹਿਸਾਬ ਵੀ ਦਰਸ਼ਕੋ।
ਆਹ ਦੇਖੋ ਝੁਮਕੇ ਵਿਆਹ ਸ਼ਾਦੀ 'ਚ।
ਆ ਯਾਰ, ਆ ਝੁਮਕੀ ਚੋਂ ਆ ਵੀ ਬੜਾ ਸੋਹਣਾ ਯਾਰ ਡਿਜ਼ਾਈਨ ਦੇਖੋ ਤਾਂ ਹੈ ਕੋਈ ਮੁੱਲ ਵੀਰੇ?
ਇਹ ਡਿਜ਼ਾਈਨ ਦੇ ਆਪਣੇ ਕੋਲ ਕੋਈ ਵੀ ਮਤਲਬ ਇੱਕ ਤੋਂ ਇੱਕ ਡਿਜ਼ਾਈਨ ਤੁਹਾਨੂੰ ਹਰ ਵਕਤ ਇੱਥੇ ਕਸਟਮਰ ਨੂੰ ਆਪਾਂ ਨੂੰ ਰੈਡੀ ਮਿਲਣਾ। ਆਹ ਦੇਖੋ ਕੁੰਦਨ ਇਨੈਮਲ, ਸਾਰੀ ਮੀਨਾਕਾਰੀ ਹੋਈ ਹੋਈ ਹੈ।
ਬਿਲਕੁਲ ਬਿਲਕੁਲ ਬਿਲਕੁਲ। ਲੈ ਆਹ ਦੇਖੋ, ਆਹ ਦੇ ਜੀ ਜੀ, ਆਹ ਦੇਖੋ ਵੈਰਾਈਟੀ ਬਹੁਤ ਜ਼ਿਆਦਾ ਪਈ ਆ। ਇੱਥੇ ਆਉਣ ਨਾਲ ਤੁਹਾਨੂੰ ਸਕੂਨ ਮਿਲਣਾ ਦੇਖ ਕੇ, ਜਦੋਂ ਤੁਸੀਂ ਨੇੜੇ ਅੱਖ ਕਰਕੇ ਦੇਖਿਆ ਨਾ ਵੀ ਆਹ ਕਮਾਲ ਆ।
ਜਿਹੜਾ ਹਾਂਜੀ, ਜਿਹੜਾ ਆਪਾਂ ਪਾ ਕੇ ਦੇਖਦੇ ਹਾਂ ਕਿ ਆਹ ਚੀਜ਼ ਆਪਣੇ ਜੱਚਦੀ ਹੈ, ਉਹੀ ਚੀਜ਼ ਸਭ ਤੋਂ ਵਧੀਆ ਜੀ। ਆਰਾਮ ਨਾਲ ਟਾਈਮ ਕੱਢ ਕੇ ਆਓ, ਹਰ ਤਰ੍ਹਾਂ ਦਾ ਸਾਈਜ਼ ਡਿਜ਼ਾਈਨ ਮਿਲੂਗਾ। ਚਾਹੇ ਤੁਸੀਂ ਲੁਧਿਆਣੇ ਆ ਸਕਦੇ ਹੋ, ਚਾਹੇ ਇੱਕ ਸ਼ੋਰੂਮ ਆਪਣਾ ਮੋਹਾਲੀ ਵੀ ਹੈ।
ਮੋਹਾਲੀ, ਉਹਦਾ ਮੋਹਾਲੀ ਦਾ ਐਡਰੈਸ ਕੀ ਸੀਗਾ?
ਮੋਹਾਲੀ SCF 16 3B2 phase ਜੀ, Anmol jeweller.
3B2 face Mohali, Anmol jeweller, ਉੱਥੇ ਵੀ ਜਾ ਸਕਦੇ ਹੋ, ਨੰਬਰ ਪਾ ਦਿਆਂਗੇ।
ਹਾਂਜੀ
ਤਾਂ ਖੈਰ ਇਹਨਾਂ ਦਾ ਆਪਦਾ ਇੰਸਟਾਗ੍ਰਾਮ ਵੀ ਬੋਲ ਦਿਓ
ਹਾਂਜੀ, ਅਨਮੋਲ ਜੁਐਲਰ ਲੁਧਿਆਣਾ ਦੇ ਨਾਮ ਤੇ ਇੰਸਟਾਗ੍ਰਾਮ ID ਵੀ ਹੈ, ਤੁਸੀਂ ਉੱਥੇ ਵੀ ਡਿਜ਼ਾਈਨਿੰਗ ਦੇਖ ਸਕਦੇ ਹੋ।
ਉੱਥੇ ਵੀ। ਤੇ ਅਗਲੀ ਵਾਰੀ ਦਰਸ਼ਕੋ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਮਿਹਰਬਾਨੀ, ਧੰਨਵਾਦ।